ਤੁਹਾਨੂੰ ਸਰਬ ਪਾਰਟੀ ਮੀਟਿੰਗ ਦੇ ਵਿੱਚ ਸਵਾਲ ਕੀਤਾ ਮੀਡੀਆ ਵਾਲੇ ਸਾਥੀਆਂ ਨੇ ਵੀ ਤੁਸੀਂ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਸੱਦੀਆਂ? ਉਦੋਂ ਤੁਸੀਂ ਕਹਿ ਰਹੇ ਹੋ ਸਾਰੇ ਵੀ ਅਸੀਂ ਤਾਂ ਕਿਸਾਨ ਤਾਂ ਹੈ ਹੀ, ਅਸੀਂ ਕਿਹੜਾ ਕਿਸਾਨ ਨਹੀਂ। ਜਦੋਂ ਤੁਸੀਂ ਉੱਥੇ ਤੁਹਾਡਾ ਸਾਡੇ ਬਿਨਾਂ ਸਰਦਾ ਹੈ, ਫਿਰ ਹੁਣ ਕਿਵੇਂ ਯਾਦ ਆ ਗਏ ਤੇਰੇ ਭਾਈ ਅਸੀਂ ਵੀ ਕਿਸਾਨ ਜਥੇਬੰਦੀਆਂ ਹੋਣ? ਜੇ ਹੁਣ ਤੇਰਾ ਮਤਲਬ ਇਹ ਬਣਦਾ ਹੈ, ਹੁਣ ਤੂੰ ਸਿਲੰਡਰ ਕਰਦਾ ਕੇਂਦਰ ਦੇ ਮੂਹਰੇ, ਹੁਣ ਤੂੰ ਹੱਥ ਖੜੇ ਕਰਦਾ ਕੇਂਦਰ ਮੂਹਰੇ, ਤੂੰ ਬੇਬਸੀ ਜ਼ਾਹਰ ਕਰਦਾ, ਨਾਲੇ ਕਹਿੰਦਾ ਵੀ ਮੇਰੇ ਕੋਲੇ ਨਾ ਆਉਣਾ, ਤੇਰੇ ਕੋਲੇ ਖ਼ੱਖੜੀਆਂ ਲੈਣ ਆਵਾਂਗੇ ਜਦ ਤੂੰ ਸਾਨੂੰ ਬੁਲਾਏਂਗੇ ਨਹੀਂ, ਅਸੀਂ ਵਧੋ ਵਧੀਆ ਆ ਜਾਂਗੇ ਤੇਰੇ ਕੋਲੇ। ਮੈਨੂੰ ਇਹ ਦੱਸ ਵੀ ਬਿਨਾਂ ਬੁਲਾਏ ਕੋਈ ਕਿਸੇ ਕੋਲ ਜਾਂਦਾ? ਜੇ ਤੂੰ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਨ ਦੀ ਸੋਚੇਂਗਾ, ਤੂੰ ਜੇ ਤੂੰ ਕਹੇਂਗਾ ਵੀ ਆ ਜਾਓ ਭਾਈ ਬਹਿ ਕੇ ਗੱਲ ਕਰੀਏ, ਐਡੀ ਕਿਹੜੀ ਦੁਸ਼ਮਣੀ ਹੋ ਗਈ ਵੀ ਤੂੰ ਇਹ ਕਹਿੰਦਾ ਵੀ ਮੇਰੇ ਕੋਲੇ ਨਾ ਆਇਓ? ਤੂੰ ਬਸ ਧਰਤ ਘੱਟੋ ਘੱਟ ਮਾਨ ਸਾਹਿਬ ਮੁੱਖ ਮੰਤਰੀ ਤਾਂ ਪਹਿਲਾਂ ਹੀ ਬਹੁਤ ਬਣੇ ਐ, ਲੋਕਾਂ ਨੇ ਚੁਣੇ ਨੇ, ਐਮਪੀ ਬਹੁਤ ਬਣੇ ਹੋਣਗੇ, ਤੂੰ ਘੱਟੋ ਘੱਟ ਧਰਤੀ ਤੇ ਤਾਂ ਤੁਰ, ਧਰਤੀ ਤਾਂ ਹੈਗੀ ਨਾ ਥੱਲੇ, ਇਹ ਤੋਂ ਪੈਰ ਤਾਂ ਚੱਕ ਕੇ ਨਾ ਤੁਰ। ਤੈਨੂੰ ਆਪ ਹੀ ਆ ਵੀ ਲੋਕ ਤਾਂ ਅਰਸ਼ਾਂ ਤੋਂ ਫਰਸ਼ ਤੇ ਲੈ ਜਾਂਦੇ ਨੇ, ਫਰਸ਼ ਤੋਂ ਅਰਸ਼ ਤੇ ਲੈ ਜਾਂਦੇ, ਫਿਰ ਲੋਕਾਂ ਨੂੰ ਵੱਡੀ ਤਾਕਤ ਨਹੀਂ ਕੋਈ, ਤਾਂ ਲੋਕਾਂ ਨੂੰ ਤੂੰ ਐਂ ਕਿਉਂ ਬੰਗਾਰ ਰਿਹਾ ਬਈ? ਇਸ ਕਰਕੇ ਇਹ ਤੁਹਾਡੀ ਗਲਤ ਸੋਚਣੀ ਹੈ। ਅਸੀਂ ਕੋਈ ਸਿਆਸੀ ਸ਼ਰੀਕ ਨਹੀਂ ਹਾਂ ਜਿਨ੍ਹਾਂ ਨੇ ਕੁਰਸੀ ਖਾਤਰ ਰੌਲਾ ਪਾਉਣਾ। ਤੁਸੀਂ ਤਾਂ ਕੁਰਸੀ ਦੀ ਹੀਰੋਇਜ਼ਮ ਨੂੰ ਚਮਕਾ ਰਹੇ ਹੋ। ਅੱਜ ਤੁਸੀਂ ਸੱਤਾ ਤੇ ਹੋ, ਪਾਣੀਆਂ ਦੇ ਰਾਖੇ ਸਾਬਤ ਕਰ ਰਹੇ ਹੋ ਆਪਣੇ ਆਪ।